ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ ਗਿਆਰਾਂ ਸੌ ਅਠੱਤਰ ਅੰਗ ਤੇ ਆਉਂਦਾ ਹੈ ਤੇ ਬਸੰਤ ਰਾਗ ਦੇ ਵਿੱਚ। ਇਸ ਸ਼ਬਦ ਦੇ ਵਿੱਚ ਮਹਿੰਗੇ ਕੋਈ ਸ਼ਬਦ ਨੇ ਜਿਨ੍ਹਾਂ ਨੂੰ ਆਮ ਹੀ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ। ਸੋ ਆਪ ਜੀ ਅੱਗੇ ਇੱਕ ਬੇਨਤੀ ਰੱਖਣੀ ਹੈ ਕਿ YouTube ਦੀ ਪਲੇਲਿਸਟ ਦੇ ਵਿੱਚ ਸਾਰੀਆਂ ਬਾਣੀਆਂ ਦੀ ਸੰਥਿਆ ਪਈ ਹੈ। ਪੰਜ ਬਾਣੀਆਂ, ਸੁਖਮਨੀ ਸਾਹਿਬ, ਬਾਵਨ ਅੱਖਰੀ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਗੂਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਦਾ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਨੇ, ਜਾ ਕੇ ਸਰਵਣ ਕਰੋ। ਸੋ ਸ਼ੁਰੂ ਹੁੰਦਾ ਹੈ ਬਸੰਤ ਹਿੰਡੋਲ ਮਹੱਲਾ ਚੌਥਾ। ਮੇਰਾ ਇੱਕ ਖਿੰਨ ਮਨੁਆ ਰਹਿ ਨਾ ਸਕੈ। ਇੱਥੇ ਦਲਾਵਾਂ ਨੂੰ ਲੱਗੀਆਂ, ਸੱਕੇ ਨਹੀਂ ਪੜਨਾ, ਸਕੈ। ਨਿਤ ਹਰ ਹਰ ਨਾਮ ਰਸ ਗੀਦੇ, ਗੀਦੇ ਪੜਨਾ, ਗੱਗੇ ਨੂੰ ਬਿਹਾਰੀ ਧੱਦੇ ਦੇ ਲਾਂ ਲੱਗੀ ਹੈ, ਗੀਦੇ। ਜਿਉ ਬਾਰਿਕ ਰਸਕ ਪਰਿਓ ਥਨ ਮਾਤਾ, ਥਨ ਕਾਢੇ ਬਿਲਲ ਬਲੀਦੇ। ਬਲੀਦੇ ਪਾਠ ਇਕੱਠਾ ਸੰਗਤ ਜੀ, ਬਿੱਲੀ ਧੇ ਨਹੀਂ ਪੜ ਦੇਣਾ, ਬਲੀਦੇ, ਬਿਲਲ ਬਲੀਦੇ। ਗੋਬਿੰਦ ਜੀਓ ਮੇਰੇ ਮਨ ਤਨ ਨਾਮ ਹਰ ਬੀਦੇ। ਵੱਡੇ ਭਾਗ, ਵੱਡੇ ਨਹੀਂ ਪੜਨਾ, ਵੱਡੇ ਦਲਾਵਾਂ ਦੇ ਨਾਲ। ਵੱਡੇ ਭਾਗ ਗੁਰ ਸਤਿਗੁਰ ਪਾਇਆ, ਵਿੱਚ ਕਾਇਆ ਨਗਰ ਹਰ ਸੀਧੇ ਰਹਾਉ। ਜਨ ਕੇ ਸਾਸ ਸਾਸ ਹੈ ਜੇਤੇ, ਇੱਥੇ ਵਿਸਰਾਮ ਹੈ। ਜਨ ਕੇ ਸਾਸ ਸਾਸ ਹੈ ਜੇਤੇ, ਹਰ ਵਿੱਚ ਹਰ ਬਿਰਹਿ ਪ੍ਰਭੂ ਹਰ ਬੀਦੇ। ਜੋ ਜਲ ਕਮਲ ਪ੍ਰੀਤ ਅਤ ਭਾਰੀ, ਬਿਨ ਜਲ ਦੇਖੇ ਸੁਖ ਲੀਦੇ। ਹੁਣ ਇਹ ਪਾਠ ਜਿਹੜਾ ਸੰਗਤ ਜੀ ਸੁਖ ਲੀਦੇ, ਸੱਸੇ ਦੇ ਔਂਕੜ ਉੱਤੇ ਅਧਕ ਲਾ ਕੇ ਕੱਕਾ ਸੁੱਕ ਕੱਸ ਕੇ ਬੋਲਣਾ ਹੈ। ਸੁੱਕ ਲੀਦੇ, ਇਹ ਲੀਦੇ ਪਾਠ ਜਿਹੜਾ ਸੰਗਤ ਜੀ ਇਹ ਸੰਬੰਧਕ ਲਾਉਣਾ ਹੈ। ਸੱਸੇ ਔਂਕੜ ਉੱਤੇ ਅਧਕ ਕੱਕਾ ਵੱਖਰਾ, ਲੱਲੇ ਨੂੰ ਬਿਹਾਰੀ ਧੱਦੇ ਲਾਂ ਲੀਦੇ, ਪਾਠ ਇਕੱਠਾ ਪੜਨਾ ਹੈ, ਪਰ ਜਿਹੜਾ ਕੱਕਾ ਸੱਸੇ ਦਾ ਲਾਉਣਾ, ਲੱਲਾ ਧੱਦੇ ਦੇ ਨਾਲ ਲਾਉਣਾ ਹੈ। ਸੁੱਕ ਲੀਦੇ ਇਸ ਤਰ੍ਹਾਂ ਪੜਨਾ ਹੈ, ਕੱਸ ਕੇ ਬੋਲਣਾ ਹੈ, ਅਧਕ ਲਾ ਕੇ ਸੱਸੇ ਉਹਦੇ ਅਧਕ ਲੱਗੇਗਾ, ਸੁੱਕ ਲੀਦੇ। ਜਨ ਜਪਿਓ ਨਾਮ ਨਿਰੰਜਨ ਨਰ ਹਰ, ਉਪਦੇਸ਼ ਗੁਰੂ ਹਰ ਪ੍ਰੀਦੇ। ਜਨਮ ਜਨਮ ਕੀਏ ਹਉਮੈ ਮਲ ਨਿਕਸੀ, ਹਰ ਅੰਮ੍ਰਿਤ ਹਰ ਜਲ ਨੀਧੇ, ਹਮਰੇ ਕਰਮ ਨਾ ਵਿਚਰੋ ਠਾਕੁਰ ਤੁਮ ਤੁਮ ਭਾਰੈ, ਪੈਜ ਰੱਖੋ ਆਪਣੀ ਦੇ ਆਪਣੀ ਦੇ। ਇਕੱਠਾ ਹੀ ਪਾਠ ਪੜਨਾ ਹੈ, ਆਪਣੀ ਦੇ। ਹਰ ਭਾਵੈ ਸੁਣ ਬਿਨੋ ਬੇਨਤੀ, ਜਨ ਨਾਨਕ ਸਰਨ ਪਵੀਦੇ, ਸਰਨ ਪਵੀਦੇ, ਪਵੀਦੇ ਵੀ ਪਾਠ ਸੰਗਤ ਜੀ ਇਕੱਠਾ ਹੈ। ਸੋ ਇਸ ਸ਼ਲੋਕ ਦੀ ਆਪ ਜੀ ਨੇ ਸੰਥਿਆ ਕਰ ਲਈ ਹੈ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਆਪਣੇ ਸਾਰੀ ਸੰਥਿਆ ਪਈ ਹੋਈ ਹੈ, ਜਿੰਨੇ ਵੀ ਮਹਿੰਗੀ ਸ਼ਬਦ ਹਨ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਗੋਜਰੀ ਰਾਗ ਦਾ ਪਦਾ, ਤਿਲੰਗ ਰਾਗ ਦਾ ਪਦਾ, ਸਾਰਿਆਂ ਦੀ ਸੰਥਿਆ ਤੇ ਪਈ, ਜਾ ਕੇ ਸਰਵਣ ਕਰੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।